ਘਰਵਾਲੇ ਨੇ ਆਪਣੀ ਜਾਨ ਦਾਅ ਤੇ ਲਗਾ ਕੇ ਬਚਾਈ ਸੀ ਘਰਵਾਲੀ ਦੀ ਜਾਨ, ਅੱਗੋਂ ਘਰਵਾਲੀ ਨੇ ਠੀਕ ਹੋ ਕੇ ਦੇ ਦਿੱਤਾ ਤਲਾਕ, ਫਿਰ ਘਰਵਾਲਾ ਕਹਿੰਦਾ, "ਮੇਰੀ ਕਿਡਨੀ ਵਾਪਸ ਕਰ"ਪੂਰਾ ਮਾਮਲਾ ਕਰ ਦੇਵੇਗਾ ਤੁਹਾਨੂੰ ਹੈਰਾਨ। ਆਮ ਤੌਰ ਤੇ ਤਲਾਕ ਤੋਂ ਬਾਅਦ ਪਤਨੀਆਂ ਆਪਣੇ ਪਤੀ ਤੋਂ ਸਮਝੌਤੇ ਵਜੋਂ ਪੈਸੇ ਮੰਗਦੀਆਂ ਨੇ, ਪਰ ਇੱਥੇ ਮਾਮਲਾ ਥੋੜਾ ਉਲਟਾ ਹੀ ਹੈ। ਪਰ ਇਸ ਵਿਅਕਤੀ ਨੇ ਆਪਣੀ ਪਤਨੀ ਨੂੰ ਆਪਣਾ ਜੋ ਹੈ ਕਿਡਨੀ ਵਾਪਸ ਮੰਗੀ। ਇਸ ਵਿਅਕਤੀ ਦਾ ਨਾਮ ਡਾਕਟਰ ਰਿਚਰਡ ਹੈ, ਜਿਸ ਦੀ ਪਤਨੀ ਦਾ ਨਾਮ ਡੋਨਲੇ ਹੈ ਅਤੇ ਦਰਅਸਲ ਇਸ ਤੋਂ ਬਾਅਦ ਰਿਚਰਡ ਨੇ ਆਪਣੀ ਪਤਨੀ ਦੀ ਜਾਨ ਬਚਾਉਣ ਦੇ ਲਈ ਆਪਣੀ ਕਿਡਨੀ ਦਾਨ ਕਰ ਦਿੱਤੀ ਸੀ, ਪਰ ਪਤਨੀ ਨੇ ਠੀਕ ਹੋਣ ਤੋਂ ਬਾਅਦ ਉਸ ਤੇ ਜੋ ਹੈ ਤਲਾਕ ਦਾਇਰ ਕੀਤਾ। ਇਸ ਤੋਂ ਬਾਅਦ ਪਤੀ ਨੇ ਗੁੱਸੇ ਵਿੱਚ ਆ ਕੇ ਪਤਨੀ ਤੋਂ ਆਪਣੀ ਕਿਡਨੀ ਵਾਪਸ ਮੰਗ ਲਈ। ਰਿਚਰਡ ਨੇ ਇੱਥੋਂ ਤੱਕ ਕਿਹਾ ਕਿ ਜੇਕਰ ਉਹ ਕਿਡਨੀ ਨਹੀਂ ਦੇ ਸਕਦੀ ਮੈਨੂੰ, ਤਾਂ ਉਸ ਨੂੰ ਬਾਰਾਂ ਲੱਖ ਪਾਉਂਡ ਦੇਣੇ ਹੋਣਗੇ। ਤਾਂ ਇਸ ਮਾਮਲੇ ਨੂੰ ਹੁਣ ਅਦਾਲਤ ਤੱਕ ਪਹੁੰਚਾ ਦਿੱਤਾ ਗਿਆ ਹੈ ਤੇ ਇਸ ਕੇਸ ਦੀ ਸੁਣਵਾਈ ਨਸਾਓ ਕਾਉਂਟੀ ਸੁਪਰੀਮ ਕੋਰਟ ਦੇ ਵਿੱਚ ਹੋਈ, ਜਿੱਥੇ ਜੱਜ ਨੇ ਡਾਕਟਰ ਰਿਚਰਡ ਬਟਿਸਟਾ ਦੀ ਬੇਨਤੀ ਨੂੰ ਰੱਦ ਕਰ ਦਿੱਤਾ। ਘਰਵਾਲੇ ਨੇ ਆਪਣੀ ਜਾਨ ਦਾਅ ਤੇ ਲਗਾ ਕੇ ਬਚਾਈ ਸੀ ਘਰਵਾਲੀ ਦੀ ਜਾਨ, ਅੱਗੋਂ ਘਰਵਾਲੀ ਨੇ ਠੀਕ ਹੋ ਕੇ ਦੇ ਦਿੱਤਾ ਤਲਾਕ, ਫਿਰ ਘਰਵਾਲਾ ਕਹਿੰਦਾ, "ਮੇਰੀ ਕਿਡਨੀ ਵਾਪਸ ਕਰ"ਪੂਰਾ ਮਾਮਲਾ ਕਰ ਦੇਵੇਗਾ ਤੁਹਾਨੂੰ ਹੈਰਾਨ। ਆਮ ਤੌਰ ਤੇ ਤਲਾਕ ਤੋਂ ਬਾਅਦ ਪਤਨੀਆਂ ਆਪਣੇ ਪਤੀ ਤੋਂ ਸਮਝੌਤੇ ਵਜੋਂ ਪੈਸੇ ਮੰਗਦੀਆਂ ਨੇ, ਪਰ ਇੱਥੇ ਮਾਮਲਾ ਥੋੜਾ ਉਲਟਾ ਹੀ ਹੈ। ਪਰ ਇਸ ਵਿਅਕਤੀ ਨੇ ਆਪਣੀ ਪਤਨੀ ਨੂੰ ਆਪਣਾ ਜੋ ਹੈ ਕਿਡਨੀ ਵਾਪਸ ਮੰਗੀ। ਇਸ ਵਿਅਕਤੀ ਦਾ ਨਾਮ ਡਾਕਟਰ ਰਿਚਰਡ ਹੈ, ਜਿਸ ਦੀ ਪਤਨੀ ਦਾ ਨਾਮ ਡੋਨਲੇ ਹੈ ਅਤੇ ਦਰਅਸਲ ਇਸ ਤੋਂ ਬਾਅਦ ਰਿਚਰਡ ਨੇ ਆਪਣੀ ਪਤਨੀ ਦੀ ਜਾਨ ਬਚਾਉਣ ਦੇ ਲਈ ਆਪਣੀ ਕਿਡਨੀ ਦਾਨ ਕਰ ਦਿੱਤੀ ਸੀ, ਪਰ ਪਤਨੀ ਨੇ ਠੀਕ ਹੋਣ ਤੋਂ ਬਾਅਦ ਉਸ ਤੇ ਜੋ ਹੈ ਤਲਾਕ ਦਾਇਰ ਕੀਤਾ। ਇਸ ਤੋਂ ਬਾਅਦ ਪਤੀ ਨੇ ਗੁੱਸੇ ਵਿੱਚ ਆ ਕੇ ਪਤਨੀ ਤੋਂ ਆਪਣੀ ਕਿਡਨੀ ਵਾਪਸ ਮੰਗ ਲਈ। ਰਿਚਰਡ ਨੇ ਇੱਥੋਂ ਤੱਕ ਕਿਹਾ ਕਿ ਜੇਕਰ ਉਹ ਕਿਡਨੀ ਨਹੀਂ ਦੇ ਸਕਦੀ ਮੈਨੂੰ, ਤਾਂ ਉਸ ਨੂੰ ਬਾਰਾਂ ਲੱਖ ਪਾਉਂਡ ਦੇਣੇ ਹੋਣਗੇ। ਤਾਂ ਇਸ ਮਾਮਲੇ ਨੂੰ ਹੁਣ ਅਦਾਲਤ ਤੱਕ ਪਹੁੰਚਾ ਦਿੱਤਾ ਗਿਆ ਹੈ ਤੇ ਇਸ ਕੇਸ ਦੀ ਸੁਣਵਾਈ ਨਸਾਓ ਕਾਉਂਟੀ ਸੁਪਰੀਮ ਕੋਰਟ ਦੇ ਵਿੱਚ ਹੋਈ, ਜਿੱਥੇ ਜੱਜ ਨੇ ਡਾਕਟਰ ਰਿਚਰਡ ਬਟਿਸਟਾ ਦੀ ਬੇਨਤੀ ਨੂੰ ਰੱਦ ਕਰ ਦਿੱਤਾ। ਘਰਵਾਲੇ ਨੇ ਆਪਣੀ ਜਾਨ ਦਾਅ ਤੇ ਲਗਾ ਕੇ ਬਚਾਈ ਸੀ ਘਰਵਾਲੀ ਦੀ ਜਾਨ, ਅੱਗੋਂ ਘਰਵਾਲੀ ਨੇ ਠੀਕ ਹੋ ਕੇ ਦੇ ਦਿੱਤਾ ਤਲਾਕ, ਫਿਰ ਘਰਵਾਲਾ ਕਹਿੰਦਾ, "ਮੇਰੀ ਕਿਡਨੀ ਵਾਪਸ ਕਰ"ਪੂਰਾ ਮਾਮਲਾ ਕਰ ਦੇਵੇਗਾ ਤੁਹਾਨੂੰ ਹੈਰਾਨ। ਆਮ ਤੌਰ ਤੇ ਤਲਾਕ ਤੋਂ ਬਾਅਦ ਪਤਨੀਆਂ ਆਪਣੇ ਪਤੀ ਤੋਂ ਸਮਝੌਤੇ ਵਜੋਂ ਪੈਸੇ ਮੰਗਦੀਆਂ ਨੇ, ਪਰ ਇੱਥੇ ਮਾਮਲਾ ਥੋੜਾ ਉਲਟਾ ਹੀ ਹੈ। ਪਰ ਇਸ ਵਿਅਕਤੀ ਨੇ ਆਪਣੀ ਪਤਨੀ ਨੂੰ ਆਪਣਾ ਜੋ ਹੈ ਕਿਡਨੀ ਵਾਪਸ ਮੰਗੀ। ਇਸ ਵਿਅਕਤੀ ਦਾ ਨਾਮ ਡਾਕਟਰ ਰਿਚਰਡ ਹੈ, ਜਿਸ ਦੀ ਪਤਨੀ ਦਾ ਨਾਮ ਡੋਨਲੇ ਹੈ ਅਤੇ ਦਰਅਸਲ ਇਸ ਤੋਂ ਬਾਅਦ ਰਿਚਰਡ ਨੇ ਆਪਣੀ ਪਤਨੀ ਦੀ ਜਾਨ ਬਚਾਉਣ ਦੇ ਲਈ ਆਪਣੀ ਕਿਡਨੀ ਦਾਨ ਕਰ ਦਿੱਤੀ ਸੀ, ਪਰ ਪਤਨੀ ਨੇ ਠੀਕ ਹੋਣ ਤੋਂ ਬਾਅਦ ਉਸ ਤੇ ਜੋ ਹੈ ਤਲਾਕ ਦਾਇਰ ਕੀਤਾ। ਇਸ ਤੋਂ ਬਾਅਦ ਪਤੀ ਨੇ ਗੁੱਸੇ ਵਿੱਚ ਆ ਕੇ ਪਤਨੀ ਤੋਂ ਆਪਣੀ ਕਿਡਨੀ ਵਾਪਸ ਮੰਗ ਲਈ। ਰਿਚਰਡ ਨੇ ਇੱਥੋਂ ਤੱਕ ਕਿਹਾ ਕਿ ਜੇਕਰ ਉਹ ਕਿਡਨੀ ਨਹੀਂ ਦੇ ਸਕਦੀ ਮੈਨੂੰ, ਤਾਂ ਉਸ ਨੂੰ ਬਾਰਾਂ ਲੱਖ ਪਾਉਂਡ ਦੇਣੇ ਹੋਣਗੇ। ਤਾਂ ਇਸ ਮਾਮਲੇ ਨੂੰ ਹੁਣ ਅਦਾਲਤ ਤੱਕ ਪਹੁੰਚਾ ਦਿੱਤਾ ਗਿਆ ਹੈ ਤੇ ਇਸ ਕੇਸ ਦੀ ਸੁਣਵਾਈ ਨਸਾਓ ਕਾਉਂਟੀ ਸੁਪਰੀਮ ਕੋਰਟ ਦੇ ਵਿੱਚ ਹੋਈ, ਜਿੱਥੇ ਜੱਜ ਨੇ ਡਾਕਟਰ ਰਿਚਰਡ ਬਟਿਸਟਾ ਦੀ ਬੇਨਤੀ ਨੂੰ ਰੱਦ ਕਰ ਦਿੱਤਾ।